12 ਕਿੱਲੋ ਦੁੱਧ ਤੇ ਮੁੱਲ ਇਹਦਾ?
ਮੁੱਲ 36,000 ਤੇ 100 ਕਿਲੋਮੀਟਰ ਪਹੁੰਚ ਕਰ ਦਾਂਗੇ ਬਾਈ। ਜੇ 10 ਕਿਲੋ ਦੁੱਧ ਚਵਾਵਾਂਗੇ ਹਰਿੰਦਰ ਬਾਈ ਕੰਡੇ ਵਾਲਾ ਦੋਵਾਂ ਵੇਲਿਆਂ ਦਾ ਇਹਦੇ ਥੱਲੋਂ, ਤੇ 26,000 ਰੁਪਏ ਚੋਂ ਬਾਈ ਛੋਟ ਕਰਾਂਗੇ 100 ਰੁਪਏ।
26,000 ਚੋਂ ਨਾ।
ਹਾਂਜੀ ਬਾਈ, ਆਵਾਜ਼ ਦਿਖਾ ਧਾਰਾਂ ਦੀ ਆ। ਤਾਂ ਪੈਂਦੀ ਕਿ ਨਹੀਂ ਗੰਨੇ ਕੋ ਧਾਰ ਤੇ ਸੁਣਦੀ ਕਿ ਨਹੀਂ ਆਵਾਜ਼ ਗਵਾਂਢੀਆਂ ਘਰੇ ਬਾਈ। ਹਰਿੰਦਰ ਬਾਈ ਰੁੱਤ ਸੋਹਣੀ ਆ, ਟੀਕਾ ਭਰਿਆ ਗਿਆ ਬਾਈ, ਇਹਨੇ ਰਹਿ ਵੀ ਜਾਣਾ ਗਾਂਹ ਨੂੰ ਚੰਗੀ ਰੁੱਤ ਤੇ ਫੇਰ ਸੂ ਪੈਣਾ ਨੇ।
ਹਾਂ, ਬਾਕੀ ਉਹ ਜਾਨ ਜੂਨ ਪੂਰੀ ਹੈ ਬਾਈ ਵੱਛੀ ਚ ਹਨਾ।
ਫੁੱਲ ਆ ਬਾਈ, ਤਾਜੀ ਫੁੱਲ ਦੁੱਧ ਦਿੰਦੀ ਹੋਊਗੀ ਬਾਈ, ਜਾਤ ਕੁਆਲਿਟੀ ਫੁੱਲ ਆ।
ਹਾਂ।
ਡਾਕਟਰ ਤੋਂ ਹੱਥ ਪਵਾ ਕੇ ਲੈ ਜਾਵੇ ਬਈ, ਨਾਲੇ ਦਾ ਸਵਾਈ ਦਾ ਸੂਈ ਦਾ ਪਤਾ ਲੱਗ ਜੂਗਾ ਬਈ ਕਿੰਨੇ ਟਾਈਮ ਦੀ ਸੂਈ ਵੀ ਹੈ ਹਨਾ।
ਹਾਂ।
ਤੇ ਕਿਵੇਂ ਅੰਦਰ।
10 ਕਿੱਲੋ ਦੁੱਧ ਤੇ ਲੱਖੇ ਇਹ ਕਿੰਨੇ ਦੀ ਦੇਣੀ ਹੈ ਬਾਈ?
ਇਹ ਬਈ 26,000 ਰੁਪਏ ਦੀ ਹਾਂ ਨਾ ਦੇਣੀ ਆ ਬਈ ਬਸ।
ਇਹ 26,000 ਚ।
ਹਾਂ ਬਈ, 100 ਰੁਪਏ ਬਸ ਛੋਟ ਹੋਣੀ ਆ ਬਈ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੀਆਂ ਬਿਲਕੁਲ ਨਿੱਕੇ ਨਿੱਕੇ ਜਿਹੇ ਰੇਟਾਂ ਦੀਆਂ ਜਿਹੜੀਆਂ ਗਾਵਾਂ ਦਿਖਾਵਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਬਹੁਤ ਬਹੁਤ ਸਵਾਗਤ ਹਰਿੰਦਰ ਬਾਈ ਤੁਹਾਡਾ ਵੀ।
ਤੇ ਲੱਖੇ, ਅੱਜ ਆਪਣੇ ਕੋਲੇ ਬਾਈ ਜਾਨਵਰ ਹੈਗੇ ਦੋ ਬਾਈ।
ਹਾਂ, ਦੋ।
ਤੇ ਬਾਈ ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਜਿਹੜੀ ਡੱਬੀ ਵੱਛੀ ਖੜੀ ਆ ਹਨਾ ਬਾਈ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਏ, ਕਿੰਨੇ ਕ ਟਾਈਮ ਦਾ ਸੂਆ ਏ, ਦੁੱਧ ਦੁੱਧ ਕਿੰਨਾ ਤਿਆਰ ਹੈ ਬਾਈ?
ਹਰਿੰਦਰ ਬਾਈ, ਦੁੱਧ ਸੀ ਥੱਲੇ 14 ਲੀਟਰ।
ਠੀਕ ਹੈ ਬਾਈ।
ਤੇ ਇਹ ਕੱਲ ਦੀ ਨਾ ਤਾਰਾਂ ਕਰੀ ਜਾਂਦੀ ਆ। ਤੇ ਦੁੱਧ ਦੇ ਥੱਲੇ 12 ਕਿਲੋ ਹੁਣ ਦੋਵਾਂ ਵੇਲਿਆਂ ਦਾ ਰੈਡੀ ਆ, ਜਿਹੜਾ ਆਪਾਂ ਚਵਾ ਦਾਂਗੇ ਅਗਲੇ ਨੂੰ।
ਠੀਕ ਹੈ ਬਾਈ।
ਆਪਾਂ 14 ਕਰਕੇ ਬਾਅਦ ਘਟ ਜਾਵੇ ਇੱਥੇ ਅਗਲਾ ਕੇ ਚੋ ਲਵੇ ਹਨਾ। 12 ਕਿਲੋ ਦੁੱਧ ਦੋਵਾਂ ਵੇਲਿਆਂ ਦਾ ਚਵਾ ਦਾਂਗੇ ਬਾਈ। ਡੇਢ ਮਹੀਨੇ ਦੇ ਉੱਤੇ ਦੀ, 2 ਮਹੀਨਿਆਂ ਦੇ ਨੇੜੇ ਦੀ ਸੂਈ ਵੀ ਆ ਬਾਈ। ਤੇ ਅਗਲਾ ਆਪਦੀ ਜੇ ਕੋਈ ਨਾ ਸੌਦਾ ਦਾ ਅਗਲਾ ਆਪਦੀ ਮਰਜ਼ੀ ਨਾਲ ਜੇ ਆਪਣੇ ਕੋਲ ਖੜਦੀ ਆ ਅੱਜ ਸ਼ਾਮ ਤੱਕ, ਕੱਲ ਤੱਕ ਆਪਾਂ ਇਹਦੀ AI ਕਰਾ ਲਾਂਗੇ ਵੀ, ਨਹੀਂ ਅਗਲਾ ਆਪਦੀ ਮਰਜ਼ੀ ਦੀ ਜਾ ਕਰਾ ਲਵੇ।
ਠੀਕ ਹੈ ਬਾਈ। ਜਿਹੜਾ ਸੀਵਨ ਅਗਲੇ ਨੂੰ ਹਨਾ ਲੋੜ ਆ ਹਨਾ। ਤੇ ਲੱਖੇ ਤੋਰ ਗਈ ਇੱਕ ਵਾਰੀ ਇਹਨੂੰ ਬਾਈ।
ਹਾਂਜੀ ਬਾਈ।
ਉਹ ਬਾਈ ਚੋਣ ਚਾਣ ਦੀ ਕਿਵੇਂ ਬਾਈ?
ਬਾਈ ਚੋਣ ਦੀ ਵੀ ਇੱਕ ਨੰਬਰ ਆ, ਅੰਦਰੋਂ ਹੀ ਭਾਵੇਂ ਅਗਲਾ ਡਾਕਟਰ ਤੋਂ ਹੱਥ ਪਵਾ ਕੇ ਲੈ ਜਾਵੇ ਬਈ, ਨਾਲੇ ਦਾ ਸਵਾਈ ਦਾ ਸੂਈ ਦਾ ਪਤਾ ਲੱਗ ਜੂਗਾ ਬਈ ਕਿੰਨੇ ਟਾਈਮ ਦੀ ਸੂਈ ਵੀ ਹੈ ਹਨਾ।
ਹਾਂ।
ਤੇ ਕਿਵੇਂ ਅੰਦਰ ਦੀ ਸਾਫ ਆ ਵੀ ਕੋਈ ਨੁਕਸ ਨਹੀਂ ਹੈ ਬਾਈ, ਵਧੀਆ ਸਾਫ ਬੈੜ।
ਬਿਲਕੁਲ ਬਿਲਕੁਲ ਹਨਾ ਬਾਈ, ਸਾਰਾ ਸਹੀ ਹੈ ਤਾਂ ਭਰਾਇਆ ਵੀ ਜਾਵੇ ਤਾਂ ਰਹਿ ਜਾਂਦੀਆਂ ਕਰਮਾਂ ਵਾਲੀਆਂ ਕਿ ਨਹੀਂ।
ਹਾਂਜੀ ਬਾਈ।
ਤੇ ਬਾਕੀ ਉਹ ਜਾਨ ਜੂਨ ਪੂਰੀ ਹੈ ਬਾਈ ਵੱਛੀ ਚ ਹਨਾ।
ਫੁੱਲ ਆ ਬਾਈ, ਤਾਜੀ ਫੁੱਲ ਦੁੱਧ ਦਿੰਦੀ ਹੋਊਗੀ ਬਾਈ, ਜਾਤ ਕੁਆਲਿਟੀ ਫੁੱਲ ਆ ਜੀ।
ਹਾਂ, ਮੋੜ ਲਾ ਲੱਖੇ ਬਾਈ ਇਹਨੂੰ। ਤੇ ਜੇ ਆਪਾਂ ਕਹਿ ਦਈਏ ਫੇਸ ਫੂਸ ਕੁਆਲਿਟੀ ਤੁਹਾਨੂੰ ਦਿਖਾਊਂਗਾ। ਬਾਕੀ ਅਡਰ ਆਰਡਰ ਦੇਖੋ ਹਨਾ, ਅਡਰ ਵੀ ਸੋਹਣਾ ਫਿਕਸ ਜਾਂ ਕੋਈ ਉਵੇਂ ਨਹੀਂ ਟੁੱਟਵਾਂ ਜਿਹਾ ਲੇਵਾ ਨਹੀਂ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਤੇ ਆਮ ਜੇ ਆਪਾਂ ਗੱਲਬਾਤ ਕਰੀਏ,
ਬਾਕੀ ਬਾਈ ਚਵਾਈ ਬਹੁਤ ਚੰਗੀ ਹੈ ਬਾਈ, ਕੋਈ ਜਵਾਕ ਚੋ ਲਵੇ ਬਾਈ, ਬੁੜੀ ਚੋ ਲਵੇ, ਬੰਦਾ ਚੋ ਲਵੇ ਬਾਈ, ਵਧੀਆ ਮੋਟੀ ਚਵਾਈ ਆ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ। ਲੱਖੇ 12 ਲੀਟਰ ਦੁੱਧ ਹਨਾ ਬਾਈ, ਤੇ ਕੀ ਭਾਅ ਚ ਦੇਣੀ ਆਪਾਂ ਬਾਈ ਇਹ?
ਹਾਂਜੀ ਬਾਈ। ਇਹ ਬਾਈ 36,000 ਰੁਪਏ 100 ਕਿਲੋਮੀਟਰ ਪਹੁੰਚ ਕਰ ਦਾਂਗੇ ਬਾਈ।
36,000 ਰੁਪਏ ਚ।
ਹਾਂਜੀ, ਬਸ ਲੈਣ ਦੇਣ ਵਾਲੇ ਰੇਟ ਹੀ ਆ ਬਾਈ, ਕੋਈ ਬੰਦਾ ਕਸਾਈ ਨਾ ਕਰੇ। ਬਸ 36,000 ਰੁਪਿਆ ਬਾਈ, ਆ ਕੇ ਲਿਜਾਣੀ ਤਾਂ ਇੱਥੇ ਆਪਾਂ ਨੂੰ ਪੈਸੇ ਦੇ ਦੇਵੇ, ਨਹੀਂ ਆਪਣੇ ਖਾਤੇ ਪੈਸੇ ਪਾ ਦੇਵੇ ਬਾਈ। ਥਣਾਂ ਦੀ ਭੂਰ ਛਿੱਟੇ ਦੁੱਧ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਕੋਈ ਵੀਰ ਭਰਾ ਇਹਨਾਂ ਕਹੇ ਬਾਈ ਚੜਾ ਕੇ ਘੱਲ ਦੇ ਪੈਸੇ ਇੱਥੇ ਆਏ ਨੂੰ ਦੇ ਦਾਂਗੇ, ਆਪਣੀ ਗਾਰੰਟੀ ਫੁੱਲ ਰਹੂਗੀ। ਆਪਦੀ ਹੱਥ ਹੀ ਖੜੀ ਦੀ ਚੈੱਕ ਕਰ ਲਵੇ, ਕੋਈ ਵੀ ਨੁਕਸ ਹੋਏ ਉਸੇ ਗੱਡੀ ਦੇ ਵਾਪਸ ਮੋੜ ਦੇ ਤੇ ਪੈਸੇ ਖਾਤੇ ਪਾ ਦੇਵੇ।
ਬਸ ਠੀਕ ਆ ਨਾ ਬਈ, ਥਣਾਂ ਥੁਣਾਂ ਦੀ ਹਨਾ।
ਆ ਬਾਕੀ ਸੀਲ ਸੂਲ ਲੈ ਹਰਿੰਦਰ, ਫੁੱਲ ਆ ਬਈ ਲੈ।
ਤੇ ਬਾਕੀ ਦੁੱਧ ਦਾ ਤਾਂ ਲੱਖੇ ਆਪਾਂ ਅੱਗੇ ਵੀ ਕਹਿੰਦੇ ਹੁੰਦੇ ਹਨਾ ਕੋਈ ਸੱਜਣ।
ਹਾਂ ਲੈ ਬਾਈ,
ਹਾਂ, ਆਹ ਦੇਖੋ ਤੁਸੀਂ ਹਨਾ, ਤੇ ਜਮਾ ਜਿਵੇਂ ਜਿਵੇਂ ਮੇਰੇ ਹਿਸਾਬ ਨਾਲ ਚਵਾਈ ਤੋਂ ਘੰਟਾ ਡੇਢ ਘੰਟਾ ਲੇਟ ਹੋ ਗਈ ਹੈ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂ ਲੇਟ ਆ। ਹਾਂ ਬਾਈ ਚਵਾਈ ਤੋਂ ਲੇਟ ਆ।
ਤੇ ਲੱਖੇ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਆ, ਕਿੰਨੇ ਕੁ ਚਿਰ ਦਾ ਸੂਆ ਬਾਈ?
ਇਹ ਵੀ ਹਰਿੰਦਰ ਅਗਲਾ ਦੂਜਾ ਸੂਆ ਹੀ ਆਪਾਂ ਨੂੰ ਆਂਦਾ ਹੀ, ਅਗਲਾ ਸੂਈ ਵੀ ਆ, ਪਰ ਹੋ ਸਕਦਾ ਫਿੱਕੀ ਆ, ਦੂਜਾ ਸੂਆ ਹੀ ਸੂਈ ਹੋਵੇ ਹਨਾ।
ਠੀਕ ਹੈ, ਠੀਕ ਹੈ ਬਾਈ,
ਤੇ ਇਹ ਬਾਈ ਗਰਲੈਂਡੋ ਦਾ ਜਰਸੀ ਦਾ ਕ੍ਰੋਸ ਆ ਬਾਈ, ਠੰਡੀ ਸੀਲ ਫੁੱਲ ਆ। ਅਗਲਾ ਕੋਈ ਤੀਜਾ ਸੂਆ ਮੰਨ ਕੇ ਲੈ ਲਵੇ ਬਾਈ, ਮਗਰ ਬੱਚਾ 15-16 ਦਿਨਾਂ ਦੀ ਸੂਈ ਵੀ ਆ, 10 ਕਿਲੋ ਦਾ ਤਿਆਰ ਆ ਬਾਈ ਦੋਵਾਂ ਵੇਲਿਆਂ ਦਾ ਚੋਣ ਵਾਲਾ।
ਠੀਕ ਹੈ। 10 ਕਿਲੋ ਦੁੱਧ। ਤੇ ਲੱਖੇ ਇਹ ਕਿੰਨੇ ਦੀ ਦੇਣੀ ਹੈ ਬਾਈ?
ਇਹ ਬਾਈ 26,000 ਰੁਪਏ ਦੀ ਹਾਂ ਨਾ ਦੇਣੀ ਆ ਬਾਈ ਬਸ।
ਇਹ 26,000 ਚ ਇਹ।
ਹਾਂ ਬਾਈ 100 ਰੁਪਏ ਬਸ ਛੋਟ ਹੋਣੀ ਆ ਬਾਈ, ਇਹਦੀ ਪਹੁੰਚ ਨਹੀਂ ਗਈ, 26,000 ਰੁਪਏ ਦੀ ਬਸ ਵੈਸੇ ਦੇਣੀ ਆ ਬਾਈ।
ਬਸ ਠੀਕ ਹੈ ਨਾ ਬਾਈ।
ਅਗਲਾ ਦੀ ਤਸੱਲੀ ਕਰਕੇ 2 ਟਾਈਮ 4 ਟਾਈਮ ਜਿੰਨਾ ਟਾਈਮ ਜੀ ਕਰਦਾ ਬਾਈ ਚੋ ਕੇ ਆਪਣੇ ਘਰੋਂ ਲੈ ਜਾਵੇ
ਤੋਰੀਂ ਬਾਈ ਲੱਖੇ ਨੂੰ ਕਰੀ। ਥੋੜੀ ਜਿਹੀ ਫਿੱਕੀ ਆ ਹਨਾ, ਪਰ ਉਹ ਜਿਹਾ ਪੈਸਾ ਮੁੱਲ ਵੀ ਥੋੜਾ ਫਰਕ ਨਹੀਂ।
ਹਾਂ ਬਾਈ ਦੁੱਧ ਵੀ ਵੱਧ ਜਾਣਾ ਹਰਿੰਦਰ ਨੇ, ਤੇ ਬਾਕੀ ਬਾਈ ਫੈਂਟ ਵੀ ਇਹਦੀ 5 ਫੈਂਟ ਆਉਂਦੀ ਆ ਬਾਈ, ਪੂਰਾ ਸੰਘਣਾ ਮੱਝਾਂ ਵਰਗਾ ਦੁੱਧ ਆ ਬਾਈ ਦਾ।
ਠੀਕ ਆ ਨਾ ਬਾਈ। ਆਹ ਤੁਸੀਂ ਦੇਖੋ ਹਨਾ, ਆਰਡਰ ਪੂਰਾ ਫਿਕਸ ਆ ਹਨਾ। ਮੋੜ ਲਾ ਲੱਖੇ ਨੂੰ ਵੀ ਬਾਈ।
ਬਾਕੀ ਬਾਈ ਜਿਹਦੇ ਕੋਲੇ ਪਸ਼ੂ ਹੈਗੇ ਆ, ਜਿਹਨੂੰ ਇਹਦੀ ਜਾਤ ਦਾ ਪਤਾ ਵੀ ਇਹ ਨਸਲ ਦਾ ਦੁੱਧ ਕਿਵੇਂ ਹੁੰਦਾ ਨਾ ਪੀਣ ਚ, ਉਹ ਬੰਦੇ ਨੂੰ ਪਤਾ ਉਹਨੇ ਲੈ ਲੈਣੀ ਆ ਬਾਈ ਅਗਲੇ ਨੇ।
ਬਿਲਕੁਲ ਹਨਾ ਬਾਈ।
ਜਿਹੜਾ ਬੰਦਾ ਅਣਜਾਣ ਹੋਇਆ ਉਹਨੇ ਪਿੰਗਲੀ ਜੀ ਕਹਿਣਾ ਇਹਨੂੰ ਬਾਈ।
ਹਾਂ, ਬਾਕੀ ਥੋੜਾ ਕੋਈ ਲੇਟੀ ਲੂਟੀ, ਜਿਵੇਂ ਹੁਣ ਤਾਂ ਸਿਆਲ ਆ ਗਏ, ਹੁਣ ਪਸ਼ੂ ਜ਼ੋਰ ਝੱਲ ਵੀ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਬਾਈ ਖਾਂਦੀ ਪੀਂਦੀ ਫੁੱਲ ਆ ਬਈ, ਕੋਈ ਐਂ ਨਹੀਂ ਕੋਈ ਖਾਂਦੀ ਪੀਂਦੀ ਨਾ, ਚਾਰੂ ਫੁੱਲ ਆ ਬਈ।
ਹਾਂ, ਪਰ ਉਹ ਗਾਂ ਉਹੇ ਜਿਹੇ ਘਰੋਂ ਆਈ ਆ ਹਨਾ, ਤੇ ਵੀ ਉਹ
ਬਾਕੀ ਹਰਿੰਦਰ ਬਾਈ ਇਹਦੀ ਅੰਦਰ ਜੇਰ ਰਹੀ ਹੋਵੇ, ਅੰਦਰੋਂ ਗੰਦ ਪਹਿਲਾਂ ਸਮੈਲ ਮਾਰਦੀ ਹੋਵੇ ਬਈ, ਰੱਸਾ ਵੱਢ ਦੇਵੇ, 26,000 ਦਾ 52,000 ਰੁਪਇਆ ਮੋੜੂਗਾ ਅਗਲੇ ਨੂੰ ਬਈ। ਜੇ ਕੋਈ ਵੀ ਨੁਕਸ ਹੋਵੇ 1% ਦਾ ਕਿਸੇ ਥਾਣ ਚ ਹੋਵੇ, ਕੋਈ ਹੋਰ ਖਾਂਦੀ ਪੀਂਦੀ ਨਾਲ ਕਿਸੇ ਤਰ੍ਹਾਂ ਦੀ ਕੋਈ ਨੁਕਸ ਹੋਵੇ,
ਵੀ ਓਕੇ ਹੈ। ਬਸ ਠੀਕ ਆ। ਤੇ ਲੱਖੇ ਆਪਾਂ ਕਰਾਈਏ ਚਵਾਈ ਬਈ ਇਹਦੀ ਗਾਲੀ ਹਨਾ, ਤੇ ਇਹ ਚਵਾਈ ਹਨਾ ਲੱਖੇ ਉਹ ਨਿਆਣੇ ਨੂਣੇ ਦਾ ਕੋਈ ਚੱਕਰ ਨਹੀਂ ਬਈ ਹੈ।
ਚੱਕਰ ਨਹੀਂ ਬਈ, ਨਿਆਣਾ ਪਾਓ ਭਾਵੇਂ ਨਾ ਪਾਓ ਯਾਰ,
ਬਾਕੀ ਭਾਅ ਵੀ ਕੁਛ ਨਹੀਂ, ਵੱਛੀਆਂ ਦੇ ਭਾਈ ਆ ਕਿ ਨਹੀਂ।
ਵੱਛੀ ਨਹੀਂ ਆਉਂਦੀ ਬਈ ਖੀਰੀ ਨੇ ਦੀ। ਬਾਕੀ 6 ਦੰਦ ਦਾ ਮੂੰਹ ਆ ਬਈ, ਕੋਈ ਪੁਰਾਣੀ ਉਮਰ ਦੀ ਨਹੀਂ ਕੋਈ।
ਬਿਲਕੁਲ ਹਨਾ ਬਈ।
ਸੁਣਦੇ ਨਾ ਹਰਿੰਦਰ ਬਾਈ ਗਵਾਂਢੀਆਂ ਘਰੇ ਆਵਾਜ਼।
ਮੈਂ ਤਾਂ ਇੱਕ ਵਾਰੀ ਦੂਜੀਆਂ ਹੀ ਮਾਰ ਦਿਆ ਕਰੋ, ਕਈ ਵਾਰੀ ਵੀਡੀਓ ਲੰਮੀ ਹੋ ਜਾਂਦੀ ਹੈ, ਧਾਰਾਂ ਦਾ ਪਤਾ ਲੱਗ ਜਾਂਦਾ। ਆਹ ਦੇਖੋ ਨਾ, ਧਾਰਾ ਓਕੇ ਆ ਹਨਾ।
ਬਾਕੀ ਚਵਾਈ ਬਹੁਤ ਚੰਗੀ ਹਰਿੰਦਰ ਯਾਰ, ਉਹ ਨਾ ਜੰਗ ਜੀ ਸਿੱਧਾ ਹੋ ਜਾ, ਮਤਲਬ ਬੱਠੇ ਬੱਠੇ ਖਾ ਲਈ।
ਚਵਾਈ ਦਾ ਲੱਖੇ ਆਪਾਂ ਜਿਵੇਂ ਕਹਿ ਦਈਏ ਪੂਰੀ ਟੌਪ ਦੀ ਗਾਂ ਵਾਂਗੂ ਲੱਗੀ ਵੀ ਹੈ ਕਿ ਨਹੀਂ।
ਪੂਰੀ ਟੌਪ ਵੀ ਗਾਂ ਹੀ ਟੌਪ ਦੀ ਹੈ ਪੂਰੀ ਬਈ। ਆਪਾਂ ਮਗਰ ਬੱਚਾ ਹੈ ਨਹੀਂਗਾ ਬਾਈ, ਬੱਚਾ ਇਹਦਾ ਹਨਾ ਵੀ ਪੂਰਾ ਹੋਇਆ ਵਾ, ਤੇ ਆਪਾਂ ਐਵੇਂ ਕਹੀ ਜਾਈਏ ਜੇ ਖੜਾ ਨੂੰ ਉਹ ਬੱਚਾ ਇਹਦੇ ਮਗਰ ਖੜਾ ਕੇ ਬਈ ਭਾਵੇਂ 50,000 ਦੀ ਵੇਚ ਲੈਂਦਾ ਹਨਾ, ਪਰ ਜਿਹੜੀ ਚੀਜ਼ ਆ ਉਹਨੂੰ ਪਾਸੇ ਕਰਕੇ ਦੇਖ ਲਓ ਬਈ, ਉਹਦੀ ਮਾਂ ਰਹਿੰਦੀ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਬਾਕੀ ਹਰਿੰਦਰ ਬਾਈ ਰੁੱਤ ਸੋਹਣੀ ਆ, ਟੀਕਾ ਭਰਿਆ ਗਿਆ ਬਾਈ, ਇਹਨੇ ਰਹਿ ਵੀ ਜਾਣਾ ਗਾਂਹ ਨੂੰ ਚੰਗੀ ਰੁੱਤ ਤੇ ਫੇਰ ਸੂ ਪੈਣਾ ਨੇ।
ਹਾਂ।
ਬਾਕੀ ਓਨੇ ਦਾ ਦੁੱਧ ਪਾ ਜਾਣਾ ਬਾਈ, ਦੁੱਗਣੇ ਰੁਪਈਆਂ ਦਾ ਦੁੱਧ ਪਾ ਜਾਣਾ ਜਿੰਨੇ ਦੀ ਲਿਜਾਣੀ ਆ।
ਬਿਲਕੁਲ ਬਿਲਕੁਲ ਬਾਈ।
ਆਪਾਂ 36,000 ਚ ਪਹੁੰਚ ਗਏ, ਵਿੱਚੋਂ 3000 ਰੁਪਏ ਦਾ ਬਾਈ ਕਿਰਾਇਆ ਆ, ਮਗਰ ਵੇਖ ਲਓ ਕੀ ਬਾਈ ਆ, ਤੁਸੀਂ ਆਪ ਹੀ ਲਾ ਲਓ, 10-10 ਲੀਟਰ ਵਾਲੀਆਂ 35-35 ਹਜ਼ਾਰ ਰੁਪਏ ਦੀਆਂ ਵਿਕੀ ਜਾਂਦੀਆਂ।
ਹਾਂ।
ਬਾਕੀ ਕੋਈ ਸਾਫ ਸੁਥਰੀ ਆ, ਤਿਲ ਨਹੀਂ ਬਈ, ਤਿਲ ਹੀ 25-30 ਹਜ਼ਾਰ ਦੀ ਮਿਲਦੀ ਆ ਨਾ 10 ਕਿੱਲੋ ਦੁੱਧ ਵਾਲੀ ਤਾਂ।
ਬਿਲਕੁਲ ਬਿਲਕੁਲ ਬਾਈ ਹਨਾ। ਬਾਕੀ ਦੁੱਧ ਦੇਈ ਜਾਣਾ ਹੈ। ਬਾਕੀ ਹੋਰ ਬਈ ਆਇਆ ਰੌਲਾ ਗੱਭਣ ਹੋ ਗਈ ਲੱਖੇ, 10-15 ਹਜ਼ਾਰ ਤਾਂ ਉਹਦੀ ਵੱਧ ਜਾਣਾ ਨੇ ਕਿ ਨਹੀਂ?
ਹਾਂਜੀ ਹਾਂਜੀ ਬਈ।
ਜਿਵੇਂ ਗਾਂ
ਤੋਕੜ ਗੱਭਣ ਦਾ ਬਈ ਜਿੰਨੇ ਮਰਜ਼ੀ ਵੇਚ ਲਾ ਅੰਦਰ ਚੱਕ ਬਾਸ ਕਰਾਂਗੇ।
ਹੂੰ
ਪਰ ਦੁੱਧ ਵੀ ਘੱਟ ਜਦੋਂ 6-7 ਕਿਲੋ ਦੁੱਧ ਦਾ ਹੀ ਵਿਕ ਜਾਣਾ ਬਈ ਇਹਨੇ, 35-40 ਹਜ਼ਾਰ ਦੇ ਜੋ ਮਰਜ਼ੀ ਵੇਚ ਲਵੇ।
ਹੂੰ ਅੱਖਾਂ ਮੀਚ ਕੇ ਵੇਚ ਲਓ ਕਿ ਨਹੀਂ? ਉਹ ਜੇ ਜਿਹਾ ਥਣ ਲੱਖੇ ਚਵਾਈ ਵੀ ਇਹਦੀ ਉਹੇ ਜਿਹੀ ਹੋਈ ਆ ਹਨਾ।
ਹਾਂਜੀ ਬਈ, ਚਵਾਈ ਬਹੁਤ ਚੰਗੀ ਹੈ।
ਜਿਵੇਂ ਆਪਾਂ ਹਾਂ, ਜਿਵੇਂ ਆਪਾਂ ਕਈ ਵਾਰੀ ਥਣ ਉਹੋ ਜਿਹੇ ਹੁੰਦੇ ਆ, ਬਰੀਕ ਜਿਹੇ ਹੁੰਦੇ ਆ, ਹੋਰ ਹੀ ਭੂਰ ਜਿਹੀ ਪਈ ਜਾਂਦੀ ਆ ਹਨਾ, ਜਿਵੇਂ ਥਣ ਉਹੋ ਜਿਹੇ ਇਹਦੇ ਮੈਂ ਕਿਹਾ ਉਹ ਆ ਹਨਾ।
ਬਹੁਤ ਵਧੀਆ ਚਵਾਈ ਮੋਟੀ ਬਈ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਹਰਿੰਦਰ ਕਿਸੇ ਥਣ ਚ ਵੀ ਯਾਰ ਵੱਧ ਘੱਟ ਹੋਵੇ, ਪਾਈਆ ਦੁੱਧ ਦਾ ਵੀ ਫਰਕ ਹੋਵੇ ਬਈ, ਆਪਣੀ ਫੁੱਲ ਗਾਰੰਟੀ ਹੋਵੇ, ਆਪਾਂ ਦੇਣਦਾਰ ਅਗਲੇ ਦੇ ਵੀ ਕਿਸੇ ਥਣ ਚ ਕੋਈ ਪੂਰਾ ਵੀ ਨੁਕਸ ਹੋਵੇ ਜਾਂ ਕੋਈ ਹੋਰ ਚੀਜ਼ ਚ ਹੋਵੇ।
ਬਿਲਕੁਲ ਹਨਾ ਬਈ।
ਬਾਈ ਕੋਈ ਲਿੱਸੀ ਫਿੱਕੀ ਨਹੀਂ ਤਾਂ ਸਾਹਮਣੇ ਜਾਨ ਵਾਲੀ ਬੈੜ ਆ, ਜੇ ਕੋਈ ਉਹ ਜਿਹਾ ਨੁਕਸ ਹੁੰਦਾ ਤਾਂ ਇਹਨੇ ਬਈ ਰਾਜੀ ਨਹੀਂ ਹੋਣਾ ਜਾਂ ਕੋਈ ਉਹ ਜਿਹੀ ਗੱਲਬਾਤ ਹੁੰਦੀ ਹੈ ਨਾ।
ਹੂੰ ਬਾਕੀ ਦੁੱਧ ਦੁੱਧ ਹੁੰਦਾ ਬਾਈ ਸੇਵਾ ਦਾ ਕਿ ਨਹੀਂ? ਕੋਈ ਬੰਦਾ ਕਈ ਵਾਰੀ ਕਈ ਸੱਜਣ ਹੁੰਦੇ ਆ, ਉਹ ਸੇਵਾ ਘੱਟ ਕਰਦੇ ਆ, ਬਾਅਦ ਚੋਂ ਬੰਦੇ ਐਂ ਕਹਿੰਦੇ ਯਾਰ ਐਂ ਆ ਜਿਉਂ ਆ।
ਸਹੀ ਗੱਲ ਆ ਬਈ।
ਸੇਵਾ ਕਰੋ, 5-7 ਦਿਨ ਲਵਾਓ ਇਹਦੇ ਹਨਾ, ਟਿਕਾ ਕੇ ਸੇਵਾ ਕਰੋ, ਨਿਭਾਓ ਇਹਨਾਂ ਨੂੰ, ਚਿੱਚੜੀਆਂ ਨਾ ਲੱਗਣ ਦਿਓ।
ਹਾਂ
ਹੁਣ ਮੇਰੇ ਯਾਰ ਕਿਤੇ ਘਰੇ ਚਿੱਚੜ ਹੋਣ ਜਾ ਕੇ, ਪਸ਼ੂ ਨੇ ਤਾਂ ਬਾਈ ਸਟ੍ਰੈਸ ਚ ਮੰਨਣਾ ਦੁੱਧ ਘਟਣਾ ਜਾ ਕੇ ਕਿ ਨਹੀਂ?
ਸਹੀ ਗੱਲ ਆ ਬਈ।
ਸੇਵਾ ਹੋਵੇ, ਇੱਕ ਦੋ ਦਿਨਾਂ ਬਾਅਦ ਟਿਕਦਾ ਪਸ਼ੂ ਸਹੀ ਦੁੱਧ ਤੇ ਕਿਤੇ। ਹਾਲਾਂਕਿ HF ਕਰਦੀਆਂ ਘੱਟ, ਪਰ ਫੇਰ ਵੀ ਯਾਰ ਅਕਸਰ ਘਰ ਬਦਲਣਾ ਮਾੜਾ ਮੋਟਾ ਤਾਂ ਫਰਕ ਪੈਂਦਾ ਹੀ ਹੈ ਲੱਖੇ ਕਿ ਨਹੀਂ?
ਪੈਂਦਾ ਬਈ, ਹਾਂ ਸਹੀ ਗੱਲ ਆ। ਆਪਦੇ ਵਾਲੀ ਗੱਲ ਇਹ ਨਾਲ ਆਪਾਂ ਨੂੰ ਕੋਈ ਹੋਰ ਥਾਂ ਤੇ ਛੱਡਿਓ, ਨਵੀਂ ਥਾਂ ਤੇ ਆਪਾਂ ਕਰਦੇ ਹੀ ਆ, ਆਪਾਂ ਨਹੀਂ ਬੋਲਦੇ ਨਹੀਂ ਕਦੇ ਸੰਗ ਤੇ ਜਾ ਕੇ।
ਹਾਂ ਲੱਖੇ ਕਿੰਨਾ ਦੁੱਧ ਚ ਪਾਵਾਂਗੇ ਥੱਲੋਂ ਬਾਈ?
12 ਕਿਲੋ ਬਈ ਕੰਡੇ ਵਾਲਾ ਚਵਾ ਦਾਂਗੇ, ਕੋਈ ਵੀਰ ਭਰਾ ਕੰਡੇ ਤੇ ਚੜਾ ਲਵੇ।
12 ਕਿਲੋ ਦੁੱਧ ਤੇ ਮੁੱਲ ਇਹਦਾ?
ਮੁੱਲ 36,000 ਤੇ 100 ਕਿਲੋਮੀਟਰ ਪਹੁੰਚ ਕਰ ਦਾਂਗੇ ਬਾਈ। ਜੇ ਕੋਈ ਵੀਰ ਭਰਾ ਨੇ ਪਹੁੰਚ ਨਹੀਂ ਕਰਨੀ, ਆਪਦੀ ਗੱਡੀ ਤੇ ਲਿਜਾਣੀ ਆ ਬਾਈ, ਉਹਦੇ ਵਿੱਚ 3000 ਰੁਪਇਆ ਕਿਰਾਇਆ ਛੱਡ ਦਾਂਗੇ ਬਾਈ।
ਬੜੀ
ਬਸ ਛੋਟ ਸਮਝ ਲਓ, ਕਿਰਾਇਆ ਸਮਝ ਲਓ ਕੋਈ, ਠੀਕ ਆ ਬਾਈ।
ਇੰਨੇ ਦੀ ਆਪਾਂ ਦੇਣੀ ਹੋਈ ਐ, ਤੂੰ ਘਟਣਾ ਨਹੀਂ ਹਨਾ।
ਦੇਣੀ ਆ ਬਾਈ, 1 ਰੁਪਿਆ ਨਹੀਂ ਘੱਟ ਦੇਣਾ, ਕੋਈ ਵੀਰ ਭਰਾ ਫੋਨ ਹੀ ਨਾ ਲਾਵੇ ਆਪਾਂ ਨੂੰ ਕੋਈ ਘੱਟ ਕਸਾਈ ਕਰਨ ਵਾਲਾ, ਵਿੱਚੋਂ ਮਾਣ ਤਾਨ ਆਪਦੇ ਮਰਜ਼ੀ ਨਾਲ ਛੋਟ ਕਰਾਂਗੇ।
ਬਾਕੀ ਲੱਖੇ ਆਪਾਂ ਇਹਨੂੰ ਆਪਾਂ ਲੱਖੇ ਆਪਾਂ ਇਹੀ ਗੱਲ ਕਹਿੰਦੇ ਹੁੰਦੇ ਹਨਾ ਵੀ ਇਹਨੂੰ ਕੋਈ ਸੱਜਣ ਵਿਹਲੀ ਹੁੰਦੀ ਮੰਨ ਲਓ ਕਿ ਨਹੀਂ?
ਹਾਂਜੀ ਬਾਈ।
ਕੋਈ ਇਹ ਬੰਦਾ ਮੰਨੇ ਹੀ ਨਾ ਵੀ ਇਹਦਾ ਸਮਝ ਲਓ ਤੁਸੀਂ, ਅੱਗੇ ਵੀ ਆਪਾਂ ਕਹਿੰਦੇ ਵੀ ਇਹਦਾ ਕਿੱਲੋ ਦੁੱਧ ਹੀ ਆ ਕਿ ਨਹੀਂ?
ਬਾਕੀ ਇਹਨਾਂ ਜਿਹੜੀ ਲੇਟ ਹੋਈ, ਆਪਾਂ ਇਧਰ ਕਈ ਵੀਰ ਭਰਾ ਕਮੈਂਟ ਕਰ ਦਿੰਦੇ ਆ ਬਾਈ ਦੋ ਬਾਲਟੀਆਂ ਦੁੱਧ ਕਿਵੇਂ, ਉਹ ਦੱਸਣਾ ਵੀ ਅਗਲੇ ਨੂੰ ਬਾਈ 6 ਵਜੇ ਨਹੀਂ ਚਵਾਈ ਕੀਤੀ, ਚਵਾਈ ਵੀ ਉਹ ਜੀ ਲੇਟ ਹੁੰਦੀ ਆ ਵੀ ਬੰਦਾ ਵੀ ਬਾਈ ਕਿਹੜਾ ਵਿਹਲਾ ਹਨਾ।
ਹਾਂ ਹਾਂ, ਕਈ ਵਾਰੀ ਫਰਕ ਪੈ ਜਾਂਦਾ ਏ।
ਬਾਕੀ ਵੀਡੀਓ ਵੇਖ ਲੈਣੀ ਕਿੰਨੇ ਵਜੇ ਪੈਂਦੀ ਆ ਬਾਈ, ਉਹ ਜੀ ਆ ਗਿਆ ਦਾ ਟਾਈਮ ਲਾ ਲਓ ਜਿਆਦਾ, ਤੁਸੀਂ 6 ਕਿਲੋ ਦੁੱਧ ਪੂਰਾ ਕਰਕੇ ਲੈ ਜਾਓ ਬਾਈ।
ਹਾਂ ਬਿਲਕੁਲ ਬਿਲਕੁਲ ਬਈ, ਹਾਂ।
ਆ ਹੁਣ ਬਾਈ ਜਿਹੜਾ ਦੁੱਧ ਆ ਮਗਰਲਾ ਆ 6 ਕਿਲੋ ਦੀ ਪੂਰੀ ਬਾਲਟੀ ਆ ਬਾਈ, ਕੋਈ ਆ ਗਿਆ ਆਪਦਾ ਕੰਡਾ ਲਿਆ ਕੇ ਵਿੱਚ ਪਾ ਲਵੇ। ਉਹ ਜਿਹੜਾ ਦੁੱਧ ਆ ਉਹ ਬਾਈ ਜਿਹੜਾ ਲੇਟ ਹੋਇਆ ਉਹੀ ਆ ਬਸ, ਜਿਹੜੀ ਆਪਾਂ ਲੇਟ ਹੋਈ ਉਹ ਜਾਂ ਵੀ ਤੜਕੇ ਆਥਣੇ ਆਉਂਗੇ ਉਹ ਤੁਸੀਂ ਆਪਦਾ ਘੱਟ ਮੰਨ ਲਿਓ ਆ ਬਾਲਟੀ।
ਘੱਟ ਮੰਨ ਲਓ ਬਈ। ਹਾਂ, ਬਾਕੀ ਲੱਖੇ ਮੈਂ ਅੱਗੇ ਵੀਡੀਓ 'ਚ ਗੱਲ ਕਰਦਾ ਨਾ, ਪਸ਼ੂ ਬਾਈ ਥਣਾਂ ਦਾ ਸਾਫ਼ ਹੋਵੇ, ਦੁੱਧ ਕਿਲੋ ਅੱਧਾ ਕਿਲੋ ਹੋ ਜਾਂਦਾ ਬਾਅਦ ਘੱਟ ਕਿ ਨਹੀਂ?
ਹਾਂਜੀ ਬਾਈ। ਦੁੱਧ ਬਾਕੀ ਬਈ ਜਾਤ ਪਾਤ ਨੇ ਪਸ਼ੂ ਅਗਲਾ ਸਮਝਣਾ ਆਪਦੀ ਨਾਲ ਲੈ ਲਵੇ, ਜਿਹੜਾ ਬੰਦਾ ਪਸ਼ੂ ਸਾਰੀ ਉਮਰ ਹੋਵੇ ਪਸ਼ੂ ਰੱਖਦੇ ਨੂੰ, ਉਹਨੂੰ ਪਤਾ ਹੀ ਹੁੰਦਾ ਵੀ ਆਹ ਚੀਜ਼ ਨੇ ਕਿੰਨਾ ਦੁੱਧ ਦੇਣਾ, ਆਪਾਂ ਕਿੰਨਾ ਦੁੱਧ ਚੋਲਾਂਗੇ।
ਹੂੰ ਹੂੰ
ਤੇ ਬਾਕੀ ਆਪਾਂ ਬਾਹਲੇ ਕਹਾਂ ਦਾ ਸਪਲਾਈਆਂ ਨਹੀਂ ਮਾਰਦੇ, ਅਗਲਾ ਆਪਦੀ ਸਮਝ ਨਾਲ ਲੈ ਲਵੇ ਕਿੰਨਾ ਚੋਲਾਂਗੇ, ਘਟਾ ਲਾਂਗੇ ਵਧਾ ਲਾਂਗੇ ਬਾਈ। 15 ਤੋਂ 18 ਤੇ ਵੀ ਜਾ ਸਕਦੇ, 15 ਤੋਂ 6-7 ਕਿਲੋ ਤੇ ਵੀ ਰਹਿ ਸਕਦੀ ਆ ਬਾਈ।
ਬਿਲਕੁਲ ਬਿਲਕੁਲ ਬਈ, ਹਨਾ। ਬਾਕੀ ਕੋਈ ਵੀ ਸੱਜਣਾ ਬਾਈ ਲੱਖਾ ਵੀ ਕਹਿੰਦਾ ਹੁੰਦਾ, ਕੋਈ ਵੀ ਸੱਜਣਾ ਉਹਦੀ ਪੂਰੀ ਤਸੱਲੀ ਪਰਖ ਕਰਕੇ ਜਾਨਵਰ ਲੈ ਕੇ ਜਾਓ। ਬਾਅਦ 'ਚ ਐਵੇਂ ਕਿਸੇ ਨੂੰ ਕਹਿਣ ਨਾਲੋਂ, ਕਿਉਂਕਿ ਇਹਦੇ ਬੰਦੇ ਦਾ ਹੀ ਵਪਾਰ ਦਾ ਕੰਮ ਆ, ਲਿਆਂਦੀਆਂ ਵੀ ਜਿਵੇਂ ਗਾਂਹ ਚੀਜ਼ ਦੱਸੀ ਜਾਂਦੀ ਆ ਉਵੇਂ ਚਵਾ ਕੇ ਦੇਣ ਦਾ ਮਤਲਬ ਇਹ ਹੁੰਦਾ ਵੀ ਥਣ ਭਾਂਡੇ ਦਾ ਸੀਲ ਸਲੱਗ ਦਾ ਪਤਾ ਲੱਗ ਜਾਂਦਾ ਏ। ਤੇ ਬਾਕੀ ਆਹ ਤੁਸੀਂ ਦੁੱਧ ਚੈੱਕ ਕਰ ਵੀ ਲਓ ਹਨਾ, ਤੇ ਆਪਾਂ ਦੂਜੀ ਦੀਆਂ ਵੀ ਧਾਰਾਂ ਮਰਾ ਕੇ ਦਿਖਾਉਂਦੇ ਆ। ਬਾਕੀ ਇਹ ਆਪਣੀ ਜਿਹੜੀ ਡੱਬੀ ਗਾਂ ਦਾ ਦੁੱਧ ਹੋ ਗਿਆ ਹਨਾ, ਕੈਨੀ ਚ ਪਾਉਂਦੇ ਆਪਾਂ ਦੰਦ ਦੇ ਬਾਅਦ ਅਗਲਾ ਕਹਿੰਦਾ ਖੜੀ ਦੂਜੇ ਦੀ ਉੱਤੇ ਧਾਰਾਂ ਮਰਾ ਦੀਆਂ ਕਿ ਨਹੀਂ?
ਨਹੀਂ ਨਹੀਂ ਬਾਈ, ਆ ਬਾਈ 6 ਕਿਲੋ ਦੀ ਬਾਲਟੀ ਹੈ ਪੂਰੀ ਅੰਦਰ, ਠੀਕ ਆ।
ਹਾਂ ਤੇ
ਉਸ ਬਾਲਟੀ ਆਖੇ ਨਾਲ ਕੈਨੀ ਵੀ 6 ਦੀ ਆ ਬਾਲਟੀ ਹੈਗੀ ਹੈਗੀ ਕੈਨੀ ਵੀ 6 ਕਿਲੋ ਦੀ, ਕੋਈ ਵੀਰ ਭਰਾ ਕੇ ਵੇਖ ਲੈ ਵੀ ਤੁਹਾਡੀ ਕੈਨੀ ਦਿਖਾ ਦਿਓ 6 ਲੀਟਰ ਲਈ।
ਹਾਂ ਦੁੱਧ ਲੱਖੇ ਆਪਾਂ ਅੱਗੇ ਵੀ ਕਹਿੰਦੇ ਆ, ਦੁੱਧ ਨੂੰ ਤੁਸੀਂ ਇਹਨੂੰ ਵਿਹਲੀ ਹੁੰਦੀ ਮੰਨਿਆ ਕਰੋ, ਕੋਈ ਵੀ ਸੱਜਣ ਦੁੱਧ ਮੰਨੋ ਇਹਨੂੰ ਕਿ ਨਹੀਂ?
ਉਹਦਾ ਬੱਚਾ ਛੱਡਦਾ ਥੱਲੇ।
ਇਹਦਾ ਧਾਰਾਂ ਧੂਰਾਂ ਦਾ ਪਤਾ ਲੱਗ ਜਾਂਦਾ ਵੀ ਧਾਰ ਧੂਰ ਕਿਵੇਂ ਆ ਪਸ਼ੂ ਦੀ। ਤੇ ਛੱਡੀ ਵੀਰੇ ਇਹਦਾ ਵੀ ਬੱਚਾ।
ਉੱਠ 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 ਖੜ ਬਾਈ, ਵਿਖਾ ਦੀ ਚੰਗਾ।
ਇਹ ਲਓ ਜੀ,
ਚੱਲ
ਇਹ ਊਂ ਥੋੜਾ ਜਿਹਾ ਬਾਈ ਇਹਨਾਂ ਨੂੰ ਬੱਚਾ ਲਾਉਣਾ ਹੀ ਪੈਂਦਾ ਹਨਾ, ਜਿਵੇਂ ਆਪਾਂ ਕਹਿ ਦਈਏ ਕਿ ਨਹੀਂ? ਕਿ ਨਹੀਂ ਕੋਈ ਚੱਕਰ?
ਬੱਚਾ ਬਾਕੀ ਨਹੀਂ ਹਰਿੰਦਰ, ਬੱਚੇ ਦਾ ਵੀ ਨਹੀਂ ਕੋਈ ਚੱਕਰ ਗਾ, ਪਰ ਗੱਲ ਆਏ ਆ ਵੀ ਅਗਲਾ ਕਹਿੰਦਾ ਵੀ ਇਹ ਡੱਬਾ ਆ ਬੱਚਾ ਕਦੇ ਹੋਰ ਦਾ ਨਾ ਕਹਿੰਦਾ ਲਿਆ ਠੱਲੀ ਉਹਨੇ ਨਹੀਂ ਠੱਲਣ, ਉਹਦੇ ਮਗਰ ਵੀ ਠੱਲ ਦਿੰਦੇ ਬਈ, ਸਾਡੀ 60,000 ਦੀ ਵਿਕਦੀ ਬੱਚੇ ਨਾਲ, ਪਰ ਜਿਹੜੀ ਚੀਜ਼ ਹੈ ਹੀ ਇਹਦਾ ਬੱਚਾ ਹਨਾ ਬਈ।
ਅੱਛਾ
ਪੀ ਲੈਂਦੇ ਨੂੰ ਦੁੱਧ, ਕੋਈ ਨਹੀਂ ਪਾਈਆ ਘੱਟ ਚੋਏ। ਬਾਕੀ ਇਹਦਾ ਕਿੰਨੀ ਕੁ ਵਾੜ ਜਾਣਾ ਇਹ ਅੰਦਰ ਤੈਨੂੰ ਪਤਾ ਕਿਹਦੇ ਖੜਨ ਦੇਣੀ, ਇਹ ਤਾਂ ਗਈ ਲੈ ਵਿਚਾਰੀ ਯਾਰ ਵੀਡੀਓ ਪੈਣ ਦੀ ਯਾਰ। ਤੇ ਆਪਾਂ ਬੱਚਿਆਂ ਵਾਲਾ।
ਬਾਈ ਇਹ ਕਤੂਰਾ ਆ ਗਿਆ ਬਾਹਰ।
ਕੋਈ ਨਹੀਂ ਆਪਣੇ ਆ ਚੱਲ
ਇਹ ਦੁੱਧ ਨੂੰ ਆਇਆ ਹੈ।
ਚੱਲ।
ਚੱਲ ਲੈ ਜਾ।
ਬੱਚੇ ਨੂੰ ਫੜ ਬਾਈ ਪਹਿਲਾਂ।
ਪਿਆ ਦੇ ਵੀਡੀਓ 'ਚ ਦੁੱਧ ਦੇ ਦੂੰ ਮੈਂ ਇੱਥੇ ਰੱਖ ਕੇ ਉਹ। ਲਿਆ ਮੈਂ ਤਾਂ ਰੂਲਾ ਜਾ ਕੇ।
ਚੱਲ ਰਹਿਣ ਦੇ, ਬਾਅਦ ਚੋਂ ਖਰਾਬ ਕਰੂਗਾ ਇਹ। ਉਹ ਗਾਂ ਨੇ ਵੀ ਡਰ ਜਾਣਾ ਤੇਰੀ ਨੇ ਉਹਦੇ।
ਲਿਆ ਮੈਂ ਪਾ ਦੇ ਲੱਖੇ ਨੂੰ।
ਚੱਲ।
ਇੱਥੇ ਰੱਖ ਕੇ ਪਿਆ ਦੇ। ਇਹਨਾਂ ਨੇ ਫਿਰ ਫੜਨਾ।
ਉਹ ਭੈਣ ਯਾਰ।
ਰੱਖ ਕੇ ਵਿਖਾ ਦੇ।
ਲੈ ਬਈ।
ਊਂ ਲੱਖੇ ਚੋਣ ਚੂਣ ਨੂੰ ਸੀਲ ਸਾਊ ਹੈ ਜਮਾਂ ਬਾਈ।
ਬਾਈ ਤੂੰ ਧਾਰ ਦਿਖਾ ਨੇੜੇ ਕਰਕੇ ਬਾਈ, ਆਵਾਜ਼ ਦਿਖਾ ਧਾਰਾਂ ਦੀ ਆ।
ਹਾਂ।
ਤਾਂ ਪੈਂਦੀ ਕਿ ਨਹੀਂ ਗੰਨੇ ਕੋ ਧਾਰ ਤੇ ਸੁਣਦੀ ਕਿ ਨਹੀਂ ਆਵਾਜ਼ ਗਵਾਂਢੀਆਂ ਘਰੇ ਬਾਈ।
ਦੂਜੀ ਨਹੀਂ ਮਾਰਿਆ ਮਾਤਾ। ਇਹਦੇ ਥੱਲੇ ਲੱਖੇ ਕਿੰਨਾ ਦੁੱਧ ਤਿਆਰ?
10 ਕਿਲੋ ਹਰਿੰਦਰ ਬਾਈ।
ਤੇ ਇਹ ਆਪਾਂ ਭਾਅ ਕਿੰਨੇ ਦੇਣੀ ਸੀ?
ਪਾ 26,000 ਤੇ ਬਾਈ 100 ਕਿਲੋਮੀਟਰ ਪਹੁੰਚ ਕਰਾਂਗੇ ਜੀ ਬਾਈ। ਉਹ ਸੌਰੀ, ਇਹਦੀ ਨਹੀਂ ਪਹੁੰਚ, ਉਹਦੀ ਕਰਾਂਗੇ ਬਾਈ।
ਪਹੁੰਚ ਉਹਦੀ ਹੈ, ਇਹ 26,000 ਦੀ ਦੇਣੀ ਆਪਾਂ ਹਨਾ।
ਹਾਂ ਹਾਂਜੀ ਹਾਂਜੀ, ਇਹ 26,000 ਦੀ ਦੇਣੀ ਆ ਬਾਈ। ਭਲਾ ਦਾ ਅੰਦਰ ਵਾਰੀ ਵਾਰੀ ਪੁੱਛੀ ਜਾਂਦਾ ਰਹਿੰਦਾ ਰੇਟ।
ਚਲੋ ਉਹ ਆਏ ਹੁੰਦਾ ਵੀ ਚੱਲ ਹਨਾ, ਜਿਹੜਾ ਚੀਜ਼ ਜਿਵੇਂ ਆਈ ਆਈ ਆ। ਥਣ ਜੇ ਇਕੱਠੇ ਧਾਰ ਬੜੀ ਸੋਹਣੀ ਹੈ ਬਈ ਯਾਰ ਹਨਾ।
ਹਾਂਜੀ ਹਾਂਜੀ।
ਥੋੜਾ ਜਿਹਾ ਪਾਣੀ ਪੂਣੀ ਫਿਰ ਗਿਆ ਵੱਛੀ ਨੇ ਦੁੱਧ ਵੀ ਕਰ ਜਾਣਾ ਹਨਾ।
ਫਿਰ ਜਣਾ ਹਰਿੰਦਰ ਯਾਰ ਵੀ ਆਏਂ ਨਹੀਂ ਕਿ ਬਹਿ ਕੇ ਨਹੀਂ ਉੱਠਦੀ, ਪਰ ਉਹ ਥੋੜੀ ਫਿੱਕੀ ਆ ਵੀ ਫਿੱਕੇ ਪਸ਼ੂ ਦਾ ਆ ਜਾਂਦਾ ਹਰਿੰਦਰ ਬਈ, ਪਸ਼ੂ ਦਾ ਦੁੱਧ ਵੱਧ ਜਾਂਦਾ ਨਾ, ਖਾਣ ਪੀਣ ਦੀ ਆਪਣੀ ਫੁੱਲ ਗਾਰੰਟੀ ਫੁੱਲ ਯਾਰ, ਖਾਂਦੀ ਪੀਂਦੀ ਆਏਂ ਨਹੀਂ ਮੁੰਡੇ ਜਿਹੇ ਨੱਕ ਵਾਲੀ ਆ।
ਹਾਂ। ਬਾਕੀ ਉਵੇਂ ਨਹੀਂ ਚਵਾਈ ਨੂੰ ਕੋਈ ਲੱਤਾਂ ਫਛੜਾਈਆਂ ਮਾਰਨ ਵਾਲੀ ਹਨਾ।
ਨਾ ਨਾ, ਜਮਾਂ ਹੀ ਨਹੀਂ ਬਈ ਯਾਰ ਹਰਿੰਦਰ।
ਚੋਣ ਬਾਕੀ ਲੱਖੇ ਬਹੁਤ ਸੋਹਣਾ ਲੱਗਿਆ ਹਨਾ।
ਹਾਂਜੀ ਬਈ।
ਆਹ ਦੇਖੋ ਨਾ ਤੁਸੀਂ, ਦੁੱਧ ਦਾ ਨਹੀਂ ਲੱਖੇ ਬਾਹਲਾ ਵੱਧ ਜੀ ਆਪਾਂ ਐਵੇਂ ਕਹੀ ਜਾਈਏ ਕਿ ਨਹੀਂ, ਹਨਾ?
ਬਾਈ ਇੰਨੇ ਕੁ ਰਹਿਣਾ ਇਹ 10-12 ਕਿਲੋ ਜੀ।
10-11 ਕਿਲੋ ਦੁੱਧ ਜੇ ਮੰਨਣਾ ਹੈ ਹਨਾ?
ਹਾਂ ਬਾਈ।
ਇੰਨੇ ਕੁ ਦੀ ਰਹੂ ਹਨਾ?
ਇੰਨੇ ਕੁ ਵਾਲੀ ਆ ਬਾਈ। ਮੁੱਲ ਵੀ ਉਹਨਾਂ ਕੀ ਅੰਦਰ ਆਪਾਂ ਕਿਹੜਾ 50,000 ਮੰਗ ਲਿਆ, 26,000 ਰੁਪਏ, ਤੈਨੂੰ ਪਤਾ ਹੀ ਹੈ 26,000 ਚ ਤਾਂ ਤੋਕੜ ਗਾਂ ਵੀ ਨਹੀਂ ਆਉਂਦੀ 10 ਕਿਲੋ ਵਾਲੀ। ਆਪਾਂ ਤਾਜੀ ਦੇਣੀ ਆ ਬਾਈ।
ਜਿਹੜੇ ਸੱਜਣ ਕੋਈ ਡੋਲੂ ਚੱਕਣਾ ਉਹਦੇ ਵਾਸਤੇ ਵਧੀਆ ਕਿ ਨਹੀਂ?
ਜਾਂ ਜਿਹਦੀਆਂ ਬਾਈ ਮੱਝਾਂ ਮੁੱਝਾਂ ਸੂਣ ਵਾਲੀਆਂ, ਜਿਹਨੂੰ ਮੱਝ ਵਰਗਾ ਦੁੱਧ ਚਾਹੀਦਾ ਬਾਈ, ਦੁੱਧ ਦਾ ਮੱਝ ਵਰਗਾ ਚਿੱਟਾ ਜਮਾਂ, ਜੇ ਦੁੱਧ ਵੀ ਦੂਜੀਆਂ ਗਾਵਾਂ ਵਰਗਾ ਹੋਵੇ, ਜਿਵੇਂ ਪਤਲਾ ਹੁੰਦਾ ਕਈ ਗਾਵਾਂ ਦਾ, ਉਹ ਵੀ ਆਪਣੀ ਫੁੱਲ ਗਾਰੰਟੀ ਹੈ ਬਾਈ।
ਕਈ ਵਾਰੀ 50-60 ਹਜ਼ਾਰ ਰੁਪਏ ਲਾ ਕੇ ਵੀ ਗਾਈਆਂ 10-10, 11-11 ਕਿਲੋ ਹੀ ਦਿੰਦੀਆਂ ਕਈ ਕਿ ਨਹੀਂ?
ਹਾਂ, ਦਿੰਦੀਆਂ ਹੀ ਆ ਬਈ, ਜਿਹੜਾ ਸੂਣ ਵਾਲਾ ਦਾ ਪਤਾ ਹੀ ਨਹੀਂ ਆਪਾਂ ਨੂੰ ਹੁੰਦਾ ਵੀ ਕਿੰਨਾ
ਉਹਦਾ ਸਮਝ ਲੈ, ਚੱਲ ਆਪਾਂ ਵੀ ਵੇਚੀਆਂ, ਉਹ ਤਾਂ ਵਪਾਰੀ ਦੇ ਮੂੰਹ ਵਾਲਾ ਹੁੰਦਾ ਬਾਈ ਕਿ ਨਹੀਂ?
ਨਹੀਂ ਬਾਈ, ਸਹੀ ਗੱਲ ਆ, ਉਹਦਾ ਜਦੋਂ ਬਾਲਟੀ ਬਣਾ ਉਦੋਂ ਪਤਾ ਲੱਗਣਾ।
ਉਦੋਂ ਪਤਾ ਲੱਗਣਾ ਹਨਾ। ਥਣ ਭਾਂਡਾ ਦੇਖ ਕੇ ਆਪਾਂ ਲੈ ਲੈਨੇ ਗਾਂ, ਥਣ ਭਾਂਡਾ ਦੇਖ ਕੇ ਬੋਲੀ ਨੇ ਬਾਈ ਇਹਨਾਂ ਦੇ ਉਹ ਇਹਨਾਂ ਦੇ।
ਬਾਕੀ ਹਰਿੰਦਰ ਜਿਵੇਂ ਆਪਣੇ ਕਈ ਵਪਾਰੀ ਵੇਚੀ ਜਾਂਦੇ ਆ ਨਾ ਹਿਮਾਚਲ ਵਾਲੀਆਂ ਢਾਂਡੀਆਂ ਨਿੱਕੀਆਂ ਨਿੱਕੀਆਂ ਲਿਆ ਲਿਆ ਕੇ ਹਿਮਾਚਲ ਚੋਂ ਬਾਈ, ਉਹਨਾਂ ਨਾਲੋਂ ਚੰਗੀ ਆ ਬਾਈ ਹਰਿੰਦਰ ਘਰੇ ਚੋਣ ਵਾਸਤੇ। ਉਹਦਾ ਬਿਮਾਰ ਹੀ ਉਹਨੇ ਡਾਕਟਰ ਲੈ ਜਾਂਦਾ, ਓਨੇ ਦਾ ਦੁੱਧ ਨਹੀਂ ਹੁੰਦਾ ਬਾਈ।
ਬਿਲਕੁਲ। ਲੱਖੇ ਕਿੰਨਾ ਦੁੱਧ ਚਵਾਵਾਂਗੇ ਇਸ ਥੱਲੋਂ ਬਾਈ ਆਪਾਂ?
10 ਕਿਲੋ ਦੁੱਧ ਚਵਾਵਾਂਗੇ ਹਰਿੰਦਰ ਬਾਈ ਕੰਡੇ ਵਾਲਾ ਦੋਵਾਂ ਵੇਲਿਆਂ ਦਾ ਇਹਦੇ ਥੱਲੋਂ, ਤੇ 26,000 ਰੁਪਏ ਚੋਂ ਬਾਈ ਛੋਟ ਕਰਾਂਗੇ 100 ਰੁਪਏ।
26,000 ਚੋਂ ਹਨਾ?
ਹਾਂਜੀ ਬਾਈ।
ਬਸ ਠੀਕ ਆ ਨਾ ਬਾਈ। ਤੇ ਬਾਕੀ ਰੇਟ ਬਾਈ ਦੇ ਬਿਲਕੁਲ ਜਾਇਜ਼ ਹੀ ਹੁੰਦੇ ਆ। ਉਹਦੇ 'ਚ ਇਹ ਹੁੰਦਾ ਵੀ ਮਾੜਾ ਮੋਟਾ ਹੀ ਮਾਣ ਤਾਣ ਜਿਹਾ ਹੁੰਦਾ, ਜਿਵੇਂ ਉਹਦੇ 'ਚ ਬਾਈ ਨੇ ਕਹਿਤਾ ਵੀ ਕੋਈ ਨੇੜ ਵਾਲਾ ਸੱਜਣ ਲੈ ਜੇ, ਉਹਦਾ 2000 2500 ਉਹਨੂੰ ਛੱਡ ਦਾਂਗੇ।
ਹਾਂਜੀ।
ਹਨਾ, ਤੇ ਇਹਦੇ 'ਚ ਵੀ 100 ਰੁਪਏ ਛੱਡਣਾ ਬਾਈ ਕਹਿੰਦਾ, ਕਿਉਂਕਿ ਇਹਦੇ 'ਚ ਜੇ ਲੱਖੇ ਦਾ ਫਾਇਦਾ ਵੀ ਨਹੀਂ, 30,000 ਮੁੱਲ ਕਰਕੇ ਐਵੇਂ 2000 ਛੱਡੀ ਜਾਣਾ, ਉਹਦਾ ਕੋਈ
ਨਹੀਂ ਬਾਈ, ਫਾਇਦਾ ਨਹੀਂ ਬਾਈ, 30,000 ਦੇ ਆਪਾਂ ਨੂੰ ਨਹੀਂ ਕਿਸੇ ਨੇ ਫੋਨ ਲਾਉਣਾ, ਉਹਦਾ ਕੀ ਫਾਇਦਾ ਨਾ।
ਹਾਂ ਬਿਲਕੁਲ ਹਨਾ ਬਾਈ।
ਇਹ ਦੋਸ਼ ਮੈਂ ਤੈਨੂੰ ਦੇਵਾਂਗਾ ਬਾਈ, ਵੀਡੀਓ ਵਾਲੇ ਨੂੰ ਦੇਵਾਂਗੇ ਜਾਂ ਕੋਈ ਹੋਰ ਕਵਾਂਗੇ ਆਏ ਦਿਓ ਬਾਈ।
ਚੀਜ਼ ਦਾ ਮੁੱਲ ਵਿਕਦਾ, ਕਿਉਂਕਿ ਕੋਈ ਵੀ ਬੰਦਾ ਦੇਖਣ ਵਾਲਾ।
ਮੁੱਲ ਤਾਂ ਬਾਈ ਆਪਾਂ ਬਾਈ ਤੇਰੇ ਸਾਹਮਣੇ 80-80 ਹਜ਼ਾਰ ਦੀਆਂ ਵੀ ਵੇਚੀਆਂ, 85-85 ਹਜ਼ਾਰ ਦੀਆਂ ਗਾਵਾਂ ਹੀ ਵੇਚੀਆਂ।
ਜਿਹੜੀ ਚੀਜ਼ ਆ ਹਨਾ।
ਹਾਂ, ਵੇਚੀ ਗਾਂ ਆਪਾਂ 4000 ਦੀ ਵੀ, 4500 ਦੀ ਵੇਚੀ ਆ ਤੇਰੇ ਸਾਹਮਣੇ।
ਬਿਲਕੁਲ ਬਾਈ ਹਨਾ।
ਚੀਜ਼ ਵਿਕਣੀ ਆ ਬਾਈ।
ਚੀਜ਼ ਵਿਕਦੀ ਆ ਬਾਈ ਹਨਾ।
ਆਪਾਂ ਤਾਜੀ ਕਹਿ ਦਈਏ ਵਜਨ ਬੱਚਾ ਦੁੱਧ 10 ਕਿਲੋ ਕਹਿ ਕੇ ਕਹਿ ਦਈਏ 40 ਆ, 10 ਕਿਲੋ ਵਾਲੀ ਕਈ 45 ਦੀ ਵੀ ਆਉਂਦੀ ਹੈ, ਵੇਖਿਆ ਜਾਵੇ ਤਾਂ ਬਾਈ ਉਹ ਜੀ ਸੋਹਣੀ ਸੁਨੱਖੀ ਵੈੜ ਹੁੰਦੀ ਹੈ ਨਾ।
ਹਨਾ। ਬਾਕੀ ਇਹ ਐ ਵੀ ਥੋੜੀ ਜਿਹੀ ਗੌਰ ਵਾਲਾ ਬੰਦਾ ਇਹਦੇ ਲੇਟੀ ਲੂਟੀ ਵਾਲਾ ਲੈ ਜਾਵੇ।
ਹਾਂ ਬਾਈ।
ਕਾਰਗਲ ਫੀਡ ਫੂਡ ਵਾਲਾ ਲੈ ਜਾਵੇ, ਇਹਨੇ ਰੰਗ ਜਿਹਾ ਚੱਕਣਾ, ਖੜੀ ਵੀ ਸੋਹਣੀ ਲੱਗੂ।
ਹਾਂ, ਫੁੱਲ ਖਾਂਦੀ ਹੈ, ਜਿਹੜਾ ਦਾਣਾ ਮਰਜ਼ੀ ਪਾ ਦੋ, ਸਾਰੇ ਹੀ ਖਾਂਦੀ ਹੈ ਬਾਈ।
ਲਓ ਵੀ ਇਹਦੀ ਵੀ ਚਵਾਈ ਹੋ ਗਈ ਡਨ। ਲੱਖੇ ਵੀਰੇ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਵੀਰੇ, ਉਹਦੇ ਨੂੰ ਚਵਾਈ ਵੀ ਓਕੇ ਹੋ ਜੂਗੀ ਬਾਈ।
ਆਪਣੇ ਬਾਈ ਪਿੰਡ ਹੈਗਾ ਆਪਣਾ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਫੋਨ ਨੰਬਰ ਹੈਗਾ 79730 70893।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ ਤੇ ਸਮਝ ਲਓ ਇਹ ਹੁਣ ਵਿਹਲੀਆਂ ਹੋ ਗਈਆਂ ਲੱਖੇ ਹਨਾ।
ਹਾਂਜੀ।
ਜਿਹੜਾ ਘੰਟੇ 2 ਘੰਟਿਆਂ ਦਾ ਫਰਕ ਪਿਆ ਚਵਾਈ ਦਾ, ਓਨਾ ਕੁ ਦੁੱਧ ਦਾ ਫਰਕ ਪਊਗਾ।
ਹਾਂਜੀ।
ਜਾਂ ਤੁਸੀਂ ਹੱਥ ਨੇ ਵਿਹਲੀਆਂ ਕਰ ਲਓ, ਫੇਰ ਸਵੇਰ ਨੂੰ ਆ ਕੇ ਫੇਰ ਆਪਦਾ ਹਨਾ।
ਬਾਈ ਅਗਲਾ ਆਪਣੇ ਨਾਲ ਪੱਕੀ ਸਾਈ ਪਾ ਕੇ ਆਪਾਂ ਨੂੰ ਕੋਈ ਵੀਰ ਭਰਾ ਆ ਜਾਵੇ ਬਾਈ, ਆਪਾਂ ਤੁਹਾਡੇ ਤੋਂ ਬਿਨਾਂ ਵੇਚਦੇ ਨਹੀਂ ਪਾਸੇ ਨਾ, ਜਿਹੜੇ ਬੰਦੇ ਦੀ ਸਾਈ ਆਯੂ ਬਾਈ ਆਪਦਾ ਜਦੋਂ ਤੁਹਾਡੀ ਤਸੱਲੀ ਹੋ ਗਈ ਉਦੋਂ ਚੜਾ ਕੇ
ਉਦੋਂ ਚੜਾ ਕੇ ਲੈ ਗਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।